ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਤੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ। ਕਿ ਜਿੰਦ ਮਾਹੀ ਵੇ ਚੱਲਿਓ, ਜੇ ਜਿੰਦ ਮਾਹੀ ਚੱਲਿਆ ਸਕੂਲ ਪੜਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦੇ ਆ ਗਾਈਏ। ਵੇ ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ ਬੋਲ।
Hello sir, hello ma'am. Ma'am ma'am ਬਹੁਤ ਵਧੀਆ movie ਹੈ ਮੈਮ। ਸਾਨੂੰ ਮੈਮ ਸਾਨੂੰ ਸਟੋਰੀ ਨਹੀਂ ਸੀ ਪਤਾ ਕਿ ਕੀ ਹੈ। ਉੱਥੇ ਤਾਂ ਸਰ, ਉੱਥੇ ਤਾਂ ਐਂ ਸੀ ਕਿ ਅਸੀਂ ਫੁੱਟਬਾਲ ਨਾਲ ਖੇਲੀ ਜਾ ਰਹੇ ਹਾਂ। ਉਰੇ ਆ ਕੇ ਪਤਾ ਲੱਗ ਰਿਹਾ ਕਿ ਸਟੋਰੀ ਇੰਨੀ ਵਧੀਆ ਹੈ। ਅਸੀਂ ਅਸੀਂ ਸਟੋਰੀ ਦਾ ਹੁਣ ਪਤਾ ਲੱਗਿਆ ਕਿ ਇੰਨੀ ਘੈਂਟ ਚੀਜ਼, ਇੰਨੀ ਘੈਂਟ ਚੀਜ਼ ਕਿ ਹੁਣ ਪਤਾ ਲੱਗੀ ਹੈ।
ਹਾਂਜੀ, ਵਧਾਈਆਂ ਭਾਜੀ। ਹੈ, ਚਲੋ ਸ਼ੁਕਰ ਹੈ। ਆਜੋ ਆਜੋ ਅੱਗੇ ਬੱਚਿਓ, ਅੰਦਰ ਆ ਲੈਣ ਦਿਓ। ਆਜੋ ਬੇਟਾ।
Hi sir.
Hello, thank you, thank you.
Sir, movie ਦੇਖ ਕੇ ਸਰ ਇੱਕ ਅਲੱਗ ਟਾਈਪ ਦੀ ਫੀਲ ਆਈ ਹੈ।
ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸਰ, ਥੋੜਾ ਆ
Thank you ਜੀ।
ਡਾਇਰੈਕਟਰ ਸਾਹਿਬ, ਵਧਾਈਆਂ।
Congratulations sir.
Thank you.
Congratulations ma'am. Congratulations. Congratulations.
Silent ਬੋਲ ਦਿਓ। ਅੱਗੇ ਆ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਲਾਂਕਿ ਰੌਲਾ ਬਹੁਤ ਆ, ਆ ਕੋਈ ਸੁਣਦਾ ਨਹੀਂ ਹੋਣਾ। I hope ਕਿ ਸਾਰੇ ਮੀਡੀਆ ਨੇ ਵੀ ਫਿਲਮ ਦੇਖੀ ਹੋਵੇ। ਇਹ ਅੱਜ ਪ੍ਰੀਮੀਅਰ ਸੀਗਾ। This is fifth of Feb here in Chandigarh, Elante Mall, Hoshiar Singh ਆਪਣਾ ਰਸਤੂ। ਔਰ ਮੈਨੂੰ ਲੱਗਦਾ ਜਿੰਨਾ ਓਵਰਵੈਲਮਿੰਗ ਅਸੀਂ ਫੀਲ ਕਰ ਰਹੇ ਹਾਂ, ਸਾਰੇ ਹੀ ਕਰ ਰਹੇ ਹੋਵੋਗੇ। ਆ ਮੇਰੀ ਕੰਗ੍ਰੈਚੁਲੇਸ਼ਨਸ ਹੈ ਸਾਡੀ ਸਾਰੀ ਟੀਮ ਨੂੰ, ਅ, ਖਾਸ ਤੌਰ ਤੇ ਮਨੀਸ਼ ਸਾਹਨੀ ਸਾਹਿਬ, ਓਮ ਜੀ, ਅ, ਸਿਮੀ ਰਾਣਾ ਭਾਜੀ, ਅ, ਸਾਡੇ ਅ, ਉਦੈ ਪ੍ਰਤਾਪ ਸਿੰਘ ਡਾਇਰੈਕਟਰ, ਜਗਦੀਪ ਵੜਿੰਗ, ਅ, ਅੱਗੇ ਅੱਗੇ ਆ ਜਾਓ ਭਾਜੀ ਤੁਸੀਂ ਆ ਜਾਓ। ਸਾਡੇ ਸਾਰੇ ਜਿਹੜੇ ਬੱਚੇ ਆ ਫਿਲਮ ਦੇ ਵਿੱਚ ਔਰ ਸਾਡਾ ਬਹੁਤ ਖੂਬਸੂਰਤ ਇਸ ਐਕਸਪੀਰੀਅੰਸ ਵੀ ਰਿਹਾ। ਅ, ਮੈਂ ਚਾਹੁੰਦਾ ਕਿ ਇਹੋ ਜਿਹੇ ਮੁੱਦੇ ਦੇ ਉੱਤੇ ਫਿਲਮਸ ਵੀ ਬਣਨੀਆਂ ਚਾਹੀਦੀਆਂ ਜਿਹੜੀਆਂ ਐਂਟਰਟੇਨਿੰਗ ਵੀ ਨੇ, ਪਰ ਜਿਹਦੇ ਵਿੱਚ ਕੁਛ ਨਾ ਕੁਛ ਅਹਿਮ ਮੁੱਦੇ ਵੀ ਨੇ ਸਾਡੀ ਸੁਸਾਇਟੀ ਦੇ, ਜਿਹੜੇ ਚੇਂਜ ਕਰਕੇ ਅਸੀਂ ਕੁਛ ਨਾ ਕੁਛ ਵੱਡੀ ਤਬਦੀਲੀ ਲਿਆ ਸਕਦੇ ਹਾਂ। ਖਾਸ ਤੌਰ ਤੇ ਸਾਡੇ ਇਹਨਾਂ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਰੌਸ਼ਨ ਹੋ ਸਕਦਾ। ਬਾਕੀ ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਅਸੀਂ ਦੇਣ ਲਈ ਹਾਜ਼ਰ ਹਾਂ।
ਗੁੱਡ ਸਪੀਚ। ਲਿਖ ਕੇ ਵੀ ਨਹੀਂ ਲਿਆਏ ਤੁਸੀਂ ਤਾਂ।
ਉਹ ਦੇਖ ਕੇ ਸੋਚਿਆ ਵੀ ਨਹੀਂ ਹੈ।
ਇਹ ਰਾਈਟਰ ਸਾਹਿਬ ਨੇ ਨਾ ਇਹ।
ਹਾਂ ਨਾ ਨਾ, ਗੀਤ ਉਹ ਬਹੁਤ ਵਧੀਆ ਆ। ਭਾਜੀ ਆ ਜਾਓ ਅੱਗੇ ਥੋੜਾ ਜਿਹਾ, ਆ ਜਾਓ ਉਹਦੇ, ਆ ਜਾਓ ਥੋੜਾ ਜਿਹਾ ਅੱਗੇ ਨੂੰ ਆ ਜਾਓ। ਸੁਣਦਾ ਕੁਝ ਨਹੀਂ ਹੈ।
ਆਜੋ ਬਈ, ਆਜੋ ਪਲੀਜ਼। ਅੱਗੇ ਆ ਜਾਓ, ਅੱਗੇ ਆ ਜਾਓ, ਦੋਵੇਂ ਅੱਗੇ ਆ ਜਾਓ।
ਜਗਦੀਪ ਨੂੰ ਬੁਲਾ ਲਓ। ਅਰੇ ਬੱਚੇ, ਨਾ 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 ਨਾ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਹਨਾ, ਆਈ thank you. ਬਹੁਤ ਮਿਹਨਤ ਕੀਤੀ ਹੈ ਮੈਂ ਆਪਣੀ ਅੰਗਰੇਜ਼ੀ ਤੇ। Thank you.
Rana ਭਾਜੀ।
ਆਜੋ ਆਜੋ ਸਰ।
ਦੇਖੋ, ਕਹਿਣਾ ਤਾਂ ਹੁਣ ਤੁਸੀਂ ਅੱਗੇ ਜਾ ਕੇ, ਫਿਲਮ ਤੁਸੀਂ ਸਾਰਿਆਂ ਨੇ ਦੇਖ ਲਈ ਹੈ। ਮੈਂ ਮਾਈਕ ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ, ਜੋ ਸਭਨਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ।
ਹਾਂ
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ
ਹਾਂ,
ਆਜੋ ਜੱਗੇ, ਅੱਗੇ ਆਜੋ,
ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ।
ਅੱਗੇ ਆਜੋ।
ਉਹਦੇ ਆ ਜਾਓ ਅੱਗੇ। ਹਾਂ,
ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, ਓਮ ਜੀ ਫਿਲਮਸ
ਸਾਨੀ ਸਾਹਿਬ ਐਂਡ ਸੁਵਿਧਾ
ਕ੍ਰੈਡਿਟ
ਔਰ ਸੁਵਿਧਾ ਸਾਨੀ ਔਰ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ।
ਸੁਵਿਧਾ ਹਾਂ
ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ ਤੁਹਾਨੂੰ ਜਵਾਬ ਮਿਲ ਗਿਆ।
ਹਾਂ।
ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ।
ਬੀਐਨ ਸਰ ਆ ਜਾਓ, ਤੁਸੀਂ ਵੀ ਆ ਜਾਓ।
ਹਾਂ ਹਾਂ ਹਾਂ
ਸਤਿ ਸ੍ਰੀ ਅਕਾਲ ਜੀ।
ਇੱਥੇ ਆ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਹੈ ਔਰ ਇਹੀ ਜੀ ਫਿਲਮ ਦਾ ਪ੍ਰਚਾਰ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ, ਈਵਨ ਸਾਰੇ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ ਦਾ ਜੋ ਸਿਸਟਮ ਚੱਲ ਰਿਹਾ ਹੈ, ਸਾਡੇ ਬੱਚਿਆਂ ਨਾਲ ਜੋ ਧੱਕਾ ਹੋ ਰਿਹਾ ਹੈ, ਉਹਦੇ ਉੱਤੇ ਇਹ ਜੇ ਸਬਜੈਕਟ ਦੇ ਉੱਤੇ ਸਾਹਨੀ ਸਾਹਿਬ ਨੇ ਔਰ ਸਾਡੇ ਸਰਤਾਜ ਜੀ ਨੇ ਇਹ ਪੈਸੇ ਲਾ ਕੇ ਜਿਹੜੀ ਇਹ ਫਿਲਮ ਬਣਾਈ ਹੈ, ਇਹ ਮੈਂ ਫਿਲਮ ਦੇਖ ਕੇ ਇਹ ਕਹਿੰਦਾ ਵੀ ਪੈਸਿਆਂ ਦਾ ਮੁੱਲ ਪੈ ਗਿਆ ਔਰ ਐਂਟਰਟੇਨਮੈਂਟ ਵੀ ਹੈ, ਮਿਊਜ਼ਿਕ ਵੀ ਬਹੁਤ ਵਧੀਆ ਹੈ ਔਰ ਇੱਕ ਸਾਰਿਆਂ ਵਾਸਤੇ ਇੱਕ ਥੀਮ ਵੀ ਅਸੀਂ ਇਹ ਛੱਡ ਕੇ ਜਾ ਰਹੇ ਹਾਂ ਕਿ ਜੇ ਸਾਡੇ ਟੀਚਰ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਉੱਤੇ ਮਿਹਨਤ ਕਰਨਗੇ ਤੇ ਡੈਫੀਨੇਟਲੀ ਸਾਡੇ ਜਿਹੜੇ ਬੱਚੇ, ਪੰਜਾਬੀ ਬੱਚੇ ਹੈ, ਉਹ ਦੁਨੀਆ ਵਿੱਚ ਛਾਣਗੇ।
ਹੂੰ ਹੂੰ ਹੂੰ
ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ ਹੁਸ਼ਿਆਰ ਸਿੰਘ ਫਿਲਮ ਦੇ ਇੱਕ ਹਿੱਸਾ ਬਣੇ ਹੈ ਔਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਉਣਾ ਹੈ ਕਿ ਇਹ ਫਿਲਮ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ, ਟੀਚਰਸ ਨੂੰ ਜ਼ਰੂਰ ਇਹ ਫਿਲਮ ਦੇਖਣੀ ਚਾਹੀਦੀ ਹੈ ਔਰ ਮੈਂ ਤਾਂ ਇਹ ਆਸ ਕਰਦਾ ਹਾਂ ਕਿ ਇਹੀ ਜਿਹੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ ਹੈ।
ਹਾਂਜੀ ਹਾਂਜੀ,
Thank you.
Sir on the develop
Manish Sahni Sahib from Omji Group, please ਦੋ ਸ਼ਬਦ ਤੁਸੀਂ ਵੀ ਕਹੋ ਸੁਵਿਧਾ।
ਆ ਜਾਓ ਬੇਟਾ, ਆ ਜਾਓ। hello.
ਯਾ
ਆਪਾਂ ਫਿਲਮ ਦੇਖੀ ਸਾਰਿਆਂ ਨੇ, ਸੋ ਤੁਹਾਨੂੰ ਕੀ ਲੱਗਾ? ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ। ਬਸ ਤੁਹਾਡੇ ਵੱਲੋਂ ਐਪਰੀਸੀਏਸ਼ਨ ਦੇ ਦੋ ਵਰਡ ਸਾਡੇ ਨਾਲੋਂ ਜ਼ਿਆਦਾ ਵੈਲਿਊ ਰੱਖਦੇ ਨੇ। ਸੋ ਪਲੀਜ਼, ਪਰਸੋਂ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨਾਲ ਜਾ ਕੇ ਪਲੀਜ਼ ਇੱਕ ਵਾਰ ਵਾਪਸ ਹੋਰ ਦੇਖ ਕੇ ਆਓ। ਤੇ ਬਹੁਤ ਓਨੈਸਟ ਰਿਵਿਊ ਦੀ ਵੇਟ ਰਹੇਗੀ। ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ, ਖਾਸ ਕਰਕੇ ਸਾਡੇ ਡਾਇਰੈਕਟਰ, ਸਾਡੇ ਰਾਈਟਰ, ਸਾਡੇ ਕੋ ਸਟਾਰ, ਸਾਡੇ ਐਕਟਰਸ, ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਹੈ। ਸੋ ਪਲੀਜ਼, ਬਹੁਤ ਜ਼ਰੂਰਤ ਹੈ ਮੀਡੀਆ ਨੂੰ ਇਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਨ ਲਈ।
ਕੋਈ ਨਹੀਂ, ਏਦਾਂ ਹੀ ਕਰੋ। ਹਾਂ,
ਸੋ ਸੱਤ ਫਰਵਰੀ ਨੂੰ ਫਿਲਮ ਵਰਲਡ ਵਾਈਡ ਲੱਗ ਰਹੀ ਹੈ। Thank you so much for coming.
ਉਹਦੇ ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ, ਇਹ ਸਭ ਤੋਂ ਮਿਹਨਤੀ ਬੱਚਾ ਜੀ ਸਾਡਾ ਟੀਮ ਦੇ ਵਿੱਚ।
Thank you.
ਬੋਲੋ।
ਹਾਂਜੀ ਹਾਂਜੀ। ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ।
ਹਾਂ,
ਵੀ are very Lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ।
ਅਮੇਜ਼ਿੰਗ।
ਤੇ ਮੈਂ I just want also thank everybody ਜੀ, ਸਾਰੀ ਕਾਸਟ ਨੂੰ, ਪ੍ਰੋਡਿਊਸਰਸ ਨੂੰ, ਮਨੀਸ਼ ਭਾਜੀ, ਸਰਤਾਜ ਬਾਈ, ਪ੍ਰੋਟੈਗਨਿਸਟ ਨੂੰ, ਸਰਤਾਜ ਬਾਈ, ਸਿੰਮੀ ਨੂੰ, ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆ- ਪਿਆਰੀ ਲੱਗਦੀ ਆ। ਤੇ ਸਰਤਾਜ ਬਾਈ ਦੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, ਹੁਸ਼ਿਆਰ ਸਿੰਘ ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
Thank you, thank you so very much. Jagdeep, ਆ ਜਾ। Jagdeep Warring, the writer of our film.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯਾਰ, ਫਿਲਮ 'ਚ ਮੇਰਾ ਊਂ ਵੀ ਨਹੀਂ ਹੋਇਆ। ਸੋ thank you ਸਾਰਿਆਂ ਦਾ। ਤੇ ਇਹ ਫਿਲਮ ਦੀ ਵਿੱਚ ਇਹ ਫਿਲਮ 'ਚ ਜਿੰਨੇ ਵੀ ਅਹ, ਜਿਹੜੀ ਵੀ ਕਾਸਟ ਆ, ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਿਨਾਂ ਅਧੂਰੀ ਆ। ਸਰਤਾਜ ਬਾਈ ਬਾਰੇ ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹ ਚਾਨਣ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਅ, ਪੰਜਾਬ 'ਚ ਬਾਈ ਹੋਈ ਆ ਜਿਨ੍ਹਾਂ ਨਾਲ ਬਣਾ ਸਕਦੇ ਆ। ਆਬਵੀਅਸਲੀ ਸਿੰਮੀ ਚਾਹਲ ਦੀ ਅ, ਮੈਂ ਹੁਣ ਕਹਿੰਦਾ ਸੋਹਣਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ ਹੈ, ਕਿਉਂਕਿ ਉਹਨਾਂ ਨੇ ਪ੍ਰੂਵ ਹੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਕਿ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ। ਬੀ ਐਨ ਭਾਜੀ ਸਾਡੇ ਸੀਨੀਅਰ ਆ, ਸਰਦਾਰ ਸੋਹੀ ਸਾਹਿਬ, ਜਿਨ੍ਹਾਂ ਨੂੰ ਆਪਾਂ ਸੱਚੀ ਮੁੱਚੀ ਬਾਬਾ ਬੋਹੜ ਕਹਿ ਸਕਦੇ ਆ। ਤੇ ਦੇਖੋ ਭਾਜੀ, ਕਿਆ ਮਾਹੌਲ ਆ। ਤੇ ਰਾਣਾ ਬਾਈ ਜਿਹੜੇ ਜਿਹੜੇ ਅ, ਮੇਰੇ ਖਿਆਲ 'ਚ ਬੱਚਿਆਂ ਦੀ, ਪੂਰੇ ਪੰਜਾਬ ਦੀ, ਸਾਡੀ ਸੁਸਾਇਟੀ ਦੀ ਹਮੇਸ਼ਾ ਹੀ ਚਿੰਤਾ ਕਰਦੇ ਰਹਿੰਦੇ ਆ। ਤੇ ਸੁੱਖੀ ਭਾਜੀ ਸਾਡੇ ਜਿਹੜੇ ਅ, ਸੁੱਖੀ ਚਾਹਲ ਭਾਜੀ, ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ, ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਸੁਣਾਉਣਾ। ਮਨੀਸ਼ ਭਾਜੀ ਜਿਹੜੇ ਵਾਰੀ-ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ। ਤੇ ਸਾਰੇ ਹੀ ਬੱਚੇ ਜਿੰਨੇ ਵੀ ਅ, ਇਹ ਇਹ ਚ ਪਰਫਾਰਮ ਕਰਦੇ ਸੀ, ਮੇਰੇ ਖਿਆਲ 'ਚ ਉਹ ਸਾਰੇ ਹੀ ਹਿੱਸਾ ਸੀ। ਗਾਧੂ ਬਾਈ ਸਪੈਸ਼ਲੀ। ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਵਿਧਾ ਨੂੰ ਬੋਲਣਾ ਚਾਹੀਦਾ, ਕਿਉਂਕਿ ਮੈਂ ਵੀ ਚਾਹੁੰਦਾ ਕਿ ਉਹ ਕੀ ਬੋਲਦੀ ਹੈ, ਕੀ ਸੁਣਨੀ। ਬਾਕੀ ਜਿਨ੍ਹਾਂ ਦਾ ਵੀ ਮੈਂ ਹਜੇ, ਸੁਖਵਿੰਦਰ ਰਾਜ ਸਾਡਾ ਬਾਈ, ਸੰਜੂ ਸੋਲੰਕੀ ਵੀਰਾ, ਸੀਮਾ ਮੈਡਮ, ਸਾਰੇ ਹੀ ਬੰਦਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਹੈ। ਪਵਣੇ ਮੇਰੇ ਖਿਆਲ 'ਚ ਪਤਾ ਨਹੀਂ ਕਿੱਥੇ ਆ ਉਹ। ਸੋ ਆਸ਼ੂਤੋਸ਼, ਸਾਰਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਸੀਗੀ। ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ। ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ, ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ। ਤੇ ਅਮ, ਬਾਕੀ ਤਾਂ ਲੋਕਾਂ ਤੇ ਹੀ, ਅਸੀਂ ਤਾਂ ਜੋ ਕੁਝ ਬੋਲਣਾ ਸੀ ਉਹ ਦੋ ਘੰਟੇ 'ਚ ਬੋਲਤਾ। Thank you so much, ਧੰਨਵਾਦ।
Suvidha.
ਆ ਲੈ ਬੱਲੇ।
Suvidha.
ਵਾਅਦਾ ਕਰਦੇ ਹੋ ਹੁਣ ਕਿ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ?
Suvidha Sahni, the producer. Thank you.
ਸਾਡੇ producer Sahib, producer Sahib.
Thank you so. This is not working.
That's okay, that's okay, it is working.
Thank you so much ਇਹਨਾਂ ਸਪੋਰਟ ਕਰਨ ਲਈ ਫਿਲਮ ਨੂੰ, and I hope you all will carry the reviews and ਸਾਡਾ ਮੈਸੇਜ ਪਬਲਿਕ ਤੱਕ ਦੋਗੇ।
ਆਵਾਜ਼
And thank you to every cast member, every crew member. ਉਹਨਾਂ ਦੇ ਬਿਨਾ ਇਹ ਫਿਲਮ ਬਿਲਕੁਲ ਪੂਰੀ ਨਹੀਂ ਹੋ ਸਕਦੀ ਸੀ। ਐਂਡ ਐਵਰੀ ਡੇ, ਜਿਸ ਤਰ੍ਹਾਂ ਫਿਲਮ 'ਚ ਕਿਹਾ ਕਿ education is in every day, ਇਸ ਫਿਲਮ ਦੇ ਸੈੱਟ ਤੇ, ਪ੍ਰੋਮੋਸ਼ਨਸ ਤੇ, every day was a learning day. Thank you so much and I hope you will carry the message.
Thank you. Thank you.
ਮੈਂ ਸੁੱਖੀ ਭਾਈ ਭਾਜੀ ਆਓ। ਸੁੱਖੀ ਭਾਈ ਦੇ ਕੁਝ ਵਲਵਲੇ ਨੇ, ਉਹ ਵੀ ਮੈਂ ਸੁਣਨਾ ਚਾਹੁੰਦਾ।
ਆ ਜਾ।
ਪਿੱਛੇ ਕੱਢੇ ਇੱਥੇ ਕੱਢੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਸ ਇੰਨਾ ਕਹੂੰਗਾ ਕਿ ਮੈਂ ਮਨੀਸ਼ ਜੀ ਦਾ ਸ਼ੁਕਰਗੁਜ਼ਾਰ ਹਾਂ ਔਰ ਸਰਤਾਜ ਭਾਜੀ ਦਾ, ਜਿਨ੍ਹਾਂ ਨੇ ਇਹ ਸਬਜੈਕਟ ਚੁਣਿਆ ਔਰ ਹਿੰਮਤ ਕੀਤੀ ਸਬਜੈਕਟ ਬਣਾਉਣ ਦੀ, ਔਰ ਬਾ ਕਮਾਲ ਕੰਮ ਕੀਤਾ ਭਾਜੀ ਨੇ, ਸਰਤਾਜ ਭਾਜੀ ਨੇ, ਸਿਮੀ ਜੀ ਨੇ ਔਰ ਜਿੰਨੇ ਸਾਡੇ ਐਕਟਰ ਸੰਜੂ ਭਾਜੀ, ਗਾਦੂ ਜੀ, ਅਹ ਸੁ- ਸੁਖਵਿੰਦਰ ਸੁਖਰ ਆਪਣਾ ਉਹਦੇ ਵੀਰਾ ਜਗਦੀਪ ਨੇ ਬਹੁਤ ਹੀ ਕਮਾਲ ਦੀ ਕਹਾਣੀ ਲਿਖੀ ਹੈ ਔਰ ਅ, ਸੋਹੀ ਸਾਹਿਬ ਤਾਂ ਹਮੇਸ਼ਾ ਗ੍ਰੇਟ ਨੇ ਭਾਜੀ। ਔਰ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਔਰ ਮੇਰੀ ਗੁਜ਼ਾਰਿਸ਼ ਤੁਹਾਨੂੰ ਸਾਰਿਆਂ ਨੂੰ ਹੈ ਭਾਜੀ ਕਿ ਇਹਨੂੰ ਸਪੋਰਟ ਕਰੋ, ਇਹ ਘਰ ਘਰ ਤੱਕ ਪਹੁੰਚਾਓ। ਔਰ ਇਹ ਬੱਚਿਆਂ ਵਾਸਤੇ ਪਹਿਲੀ ਫਿਲਮ ਆ ਜਿਹ 'ਚ ਲੈਕਚਰ ਨਹੀਂ ਹੈ ਪਰ ਲੈਕਚਰ ਹੈ, ਸਿੱਖਿਆ ਨਹੀਂ ਹੈ ਪਰ ਸਿੱਖਿਆ ਹੈ। So thank you so much ਤੁਹਾਡਾ ਸਾਰਿਆਂ ਦਾ, ਪਲੀਜ਼, ਔਰ ਤੁਹਾਡੀ ਸਪੋਰਟ ਦੀ ਲੋੜ ਆ। Thank you.
ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾਲ ਕਮਾਲ ਦਾ ਮੈਸੇਜ ਹੈ। ਇੱਥੇ ਹੁਸ਼ਿਆਰ ਸਿੰਘ ਪੈਦਾ ਹੋਣਗੇ, ਹੋਰ ਹੁਸ਼ਿਆਰ ਸਿੰਘ ਪੈਦਾ ਹੋਣਗੇ। ਔਰ ਜਿਹਨਾਂ ਇਹ ਬੱਚਿਆਂ ਨੇ ਜੋ ਅ, ਇਹਦੇ 'ਚ ਕਮਿਟਮੈਂਟ ਦਿਖਾਈ ਹੈ ਕਮਾਲ ਦੀ, ਇਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, ਹੁਸ਼ਿਆਰ ਸਿੰਘ ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ ਤੇ ਲਾਗੂ ਹੋ ਜਾਣਾ ਹੈ। ਆ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ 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 ਗਰੰਟੀ ਆ ਪੱਕਾ। ਕਿਉਂਕਿ ਮੈਂ ਮੈਂ ਪਿੰਡਾਂ 'ਚ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ, ਉਹ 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 ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ ਅਮਰੀਕਾ ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਵੱ- ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ ਹੁਸ਼ਿਆਰ ਸਿੰਘ ਜੀ।
ਕਾਦੂ ਭਾਜੀ, ਆ ਜਾਓ, ਆ ਜਾਓ, ਆ ਜਾਓ। ਪ੍ਰਕਾਸ਼ ਕਾਦੂ ਜੀ।
ਮੈਂ ਸਿਰਫ ਬਹੁਤ ਘੱਟ ਟਾਈਮ ਲਵਾਂਗਾ। ਮੈਂ ਇੱਕੋ ਗੱਲ ਕਹਿਣਾ ਕਿ ਜਗਦੀਪ ਵੜਿੰਗ ਦੀਆਂ ਸਾਰੀਆਂ ਕਹਾਣੀਆਂ, ਚਾਹੇ ਚੱਲ ਜਿੰਦੀਏ ਹੋਵੇ, ਗਲ- ਗਲਵੱਕੜੀ ਹੋਵੇ, ਬੂਹੇ ਬਾਰੀਆਂ ਹੋਣ, ਸ਼ਹਿਰ ਹੋਣ, ਬਾ ਕਮਾਲ ਹੁੰਦੀਆਂ ਤੇ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ 'ਚ ਅਸੀਂ ਫਿੱਟ ਬੈਠੀਏ। ਤੇ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ ਚਾਰ ਪੰਜ ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ, ਇੱਕ ਪਾਸਾ ਅਸੀਂ ਖੁਦ ਲਿਖਦੇ ਆਂ, ਉਹ ਅਸੀਂ ਖੁਦ ਪੜ੍ਹਦੇ ਆਂ ਕਿ ਅਸੀਂ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ, ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ। ਮੈਂ ਤੁਹਾਨੂੰ ਦੱਸਦਾ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜਾਊਗਾ। ਮੈਂ ਪ- ਪੱਤਰਕਾਰਾਂ ਨੂੰ ਤੁਹਾਨੂੰ ਬੇਨਤੀ ਕਰਦਾ ਕਿ ਸਾਹਨੀ ਸਾਹਿਬ ਵਰਗੇ ਮੈਂ ਸ਼ਖਸ ਅੱਗੇ ਇਹ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਕਨਸੈਪਟ ਸਿਹਤ ਵਾਸਤੇ ਲੈ ਕੇ ਆਉਂਦੇ ਰਹਿਣ ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖਿਓ ਕਿ ਕਿਹੋ ਜਿਹਾ ਕਨਸੈਪਟ ਹੈ ਤੇ ਤੁਹਾਨੂੰ ਜ਼ਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਊਗੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਆ ਜਾਓ ਜੀ, ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ। ਬਸ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਇਹ ਹੁਣ ਤੁਸੀਂ ਦੱਸੋਗੇ ਤੁਹਾਨੂੰ ਫਿਲਮ ਕਹੀ ਜੀ ਲੱਗੀ। ਬਸ ਤੁਹਾਡੀ ਇੱਕ ਡਿਊਟੀ ਹੈ ਕਿ ਤੁਸੀਂ ਘਰ ਘਰ ਸੁਨੇਹਾ ਦੇਣਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਓਮ ਜੀ ਦਾ ਤੇ ਸਰਤਾਜ ਜੀ, ਸਿੰਮੀ, ਇਹਨਾਂ ਸਾਰਿਆਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ। ਉਦੇ, ਜੱਗੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਬੱਚਿਆਂ ਦਾ ਵੀ thanks, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਬੜੀ ਗਰਮੀ ਦੇ ਵਿੱਚ ਬੱਚਿਆਂ ਨੇ ਪੂਰਾ ਲਗਨ ਨਾਲ ਕੰਮ ਕੀਤਾ ਹੈ ਤੇ ਸ- ਮੈਂ ਦਿਲ ਤੋਂ ਬਸ ਇਹ ਕਹਿ ਰਹੀ ਹਾਂ ਕਿ ਤੁਸੀਂ ਹੁਣ ਘਰ ਘਰ ਇਹ ਸੁਨੇਹਾ ਪਹੁੰਚਾ ਦਿਓ ਤੇ ਮੇਰਾ ਸਾਰੀ ਸਟਾਰ ਕਾਸਟ ਨੂੰ ਵੀ ਦਿਲ ਤੋਂ ਧੰਨਵਾਦ। Thank you.
ਆ ਜਾਓ, ਕੌਣ ਰਹਿ ਗਿਆ? ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ, thank you, thank you, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੰਬਾ ਸਮਾਂ ਯਾਦ ਰਹਿੰਦੀਆਂ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਗਾ। ਇਹ ਫਿਲਮ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ ਯਾਦ ਰੱਖੀ ਜਾਊਗੀ ਤੇ thank you so ਮੱਚ। ਮੈਂ ਸਾਰੀ ਟੀਮ the thank you ਕਰਦਾ। ਮੈਨੂੰ ਲੱਗਦਾ ਹੁਣ ਸਾਨੀ ਸਾਹਿਬ ਨੂੰ, ਜਗਦੀਪ ਨੂੰ ਵੀ ਲਾਂਚ ਕਰ ਦੇਣਾ ਚਾਹੀਦਾ। ਥੋੜੇ ਸਮੇਂ ਲਈ ਆਇਆ ਸੀ ਵਿੱਚ ਆਪਣਾ
ਬੜੇ ਕੰਮ ਦੀ ਗੱਲ ਆ।
ਜੋ as an as an actor ਮੈਂ ਕਿਹਾ, ਸਾਨੀ ਸਾਹਿਬ ਆ ਗਏ, ਮੈਂ ਕਿਹਾ ਜਗਦੀਪ ਨੂੰ ਤੁਸੀਂ ਲਾਂਚ ਕਰ ਦਿਓ, ਜਿਵੇਂ ਐਜ਼ ਐਨ ਐਕਟਰ ਥੋੜੇ ਸਮੇਂ ਲਈ ਆਇਆ।
ਹਾਂਜੀ ਹਾਂਜੀ ਭਾਜੀ ਜਗਦੀਪ, ਅਸੀਂ ਅਸੀਂ ਮੀਡੀਆ ਦੇ ਸਾਹਮਣੇ ਅਨਾਉਂਸ ਕਰਦੇ ਹਾਂ ਜੀ, ਜਗਦੀਪ ਵੜਿੰਗ ਸਾਡੀ ਫਿਲਮ ਮੇਨ ਲੀਡ ਕਰ ਰਿਹਾ।
ਤਾਂ ਉਹਨੇ ਬਾ ਕਮਾਲ ਕੰਮ ਕੀਤਾ ਹੈ। ਵਾਹ ਜੀ ਵਾਹ। Thank you ਸਾਰਿਆਂ ਦਾ, thank you so much, thank you ਬਾਈ। ਹੁਣ ਸਿੰਮੀ ਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ, ਸਾਰੀ team the thank you so much.
Sanju ਭਾਜੀ ਆ ਜਾਓ, ਸੋਲੰਕੀ ਸਾਹਿਬ ਆ ਜਾਓ, ਆ ਜਾਓ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਕੁਝ ਪਹਿਲਾਂ ਕਿਹਾ ਜਾ ਚੁੱਕਿਆ ਹੈ। ਆਪਣੇ ਇੱਧਰ ਬੱਚਿਆਂ ਤੇ ਫਿਲਮਾਂ ਤਾਂ ਬਹੁਤ ਬਣਦੀਆਂ ਨੇ, ਪਰ ਬੱਚਿਆਂ ਲਈ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਹੈਨਾ? ਤੇ ਇਹ ਉਸ ਤਰੀਕੇ ਦੀ ਫਿਲਮ ਹੈ ਜਿਹੜੀ ਕਿ ਨਾ ਸਿਰਫ ਪੇਰੈਂਟਸ ਨੂੰ ਬਲਕਿ ਬੱਚਿਆਂ ਨੂੰ ਵੀ ਅਟੈਂਟਿਵ ਕਰੂਗੀ ਪੜ੍ਹਾਈ ਨੂੰ ਲੈ ਕੇ। ਪੜ੍ਹਾਈ ਨੂੰ ਲੈ ਕੇ ਸਿਰਫ ਇੱਕ ਡਿਫਰੈਂਟ ਅਪਰੋਚ ਦੀ ਲੋੜ ਹੈ, everything will be sort out, ਹੈ ਨਾ? ਬਾਕੀ ਤੁਸੀਂ ਸਾਰੇ ਇੱਥੇ ਮੌਜੂਦ ਹੋ, ਆਸ ਕਰਦੇ ਹਾਂ, ਦੇਖੋ ਹੁਣ ਸਾਡੇ ਵੱਲੋਂ ਫਿਲਮ ਬਣ ਚੁੱਕੀ ਹੈ, now ball is in your court, ਹੈ ਨਾ? ਸਾਰੇ ਹੁਮ ਹੁਮਾ ਕੇ ਥੀਏਟਰਾਂ 'ਚ ਪਹੁੰਚੋ, ਇਸ ਫਿਲਮ ਨੂੰ ਦੇਖੋ, ਕਾਮਯਾਬ ਕਰੋ। ਮਨੀਸ਼ ਸਾਹਨੀ ਜੀ, Satinder Sartaj ਜੀ, ਜਗਦੀਪ ਵੜਿੰਗ, ਉਦੈ ਬਾਈ ਤੇ ਖੁਦ ਮੈਂ, ਰਾਣਾ ਰਣਵੀਰ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। Love you so very much.
Thank you ਕਰ, thank you.
ਹਾਂਜੀ।
ਹਾਂਜੀ, ਕਰ ਦਿਓ ਬਾਈ, thank you.
ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਕੀ ਸਾਰਾ ਕੁਝ ਤਾਂ ਸਾਰੇ ਸਿਆਣੇ ਪਹਿਲਾਂ ਬੋਲ ਗਏ। ਸੋ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿੱਦਾਂ ਫਿਲਮ 'ਚ ਐਜੂਕੇਸ਼ਨ ਨੂੰ ਕਿੱਦਾਂ ਆਪਣਾ ਪ੍ਰੈਜ਼ੈਂਟ ਕੀਤਾ ਹੋਇਆ ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ। ਸੋ ਮੈਨੂੰ ਲੱਗਦਾ ਹੈ ਵੀ ਜਿਹੜੀ ਫਿਲਮ ਹੈ ਉਹਦੇ ਨਾਲ ਚੇਂਜ ਜ਼ਰੂਰ ਆਊਗਾ। ਐਜੂਕੇਸ਼ਨ ਸਿਸਟਮ ਨੂੰ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਆਪਾਂ। ਸੋ ਸਾਰੇ ਜਣੇ ਜਾ ਕੇ ਪਿਆਰ ਜ਼ਰੂਰ ਦਿਓ ਸਾਰੇ ਜਣੇ। ਸੋ ਹੁਣ ਅਸੀਂ ਬਣਾਤੀ, ਰਿਸਪੌਂਸ ਤੁਹਾਡਾ ਹੈ। ਸਾਰਿਆਂ ਨੂੰ ਇੱਕ ਦਰਖਾਸਤ ਹੀ ਹੈ ਵੀ ਜਾ ਕੇ ਜ਼ਰੂਰ ਦੇਖਿਓ। So thank you so much ਸਾਰਿਆਂ ਦਾ।
ਸਾਰੇ ਮੀਡੀਆ ਦਾ ਜਿੰਨਾ ਵੀ ਤੁਸੀਂ ਇੰਤਜ਼ਾਰ ਕੀਤਾ, ਤੁਸੀਂ ਫਿਲਮ ਦੇਖੀ ਔਰ ਇੱਥੇ ਆਪਣਾ ਵਕਤ ਵੀ ਲਾਇਆ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। ਹੁਸ਼ਿਆਰ ਸਿੰਘ ਆਪਣਾ ਅਰਸਤੂ ਹੁਣ ਤੁਹਾਡੇ ਹੱਥਾਂ 'ਚ ਹੈ। ਮੈਂ ਚਾਹੁੰਦਾ ਕਿ ਸਾਡਾ ਮੁਲਕ, ਸਾਡੀ ਸਟੇਟ ਔਰ ਮੁਕੰਮਲ ਜਹਾਨ ਦੇ ਵਿੱਚ ਚਾਹੇ ਟਰਾਂਸਲੇਸ਼ਨ ਹੋ ਕੇ, ਚਾਹੇ ਡੱਬ ਹੋ ਕੇ ਫਿਲਮ ਪਹੁੰਚੇ। ਜੇਕਰ ਤੁਹਾਨੂੰ ਲੱਗਦਾ ਕਿ ਜਾਇਜ਼ ਤੇ ਬਹੁਤ ਹੀ ਕੀਮਤੀ ਫਿਲਮ ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ, ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਨਾਰਦਰਨ ਸਟੇਟਸ ਆ, ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ। ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ। ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।
ਸੌਂ ਜੀ ਸੌਂ ਕਹਿੰਦੇ ਦੋ ਲਾਈਨਾਂ
ਹਾਂ,
ਦੋ ਲਾਈਨਾਂ ਗਾਣੇ ਦੀਆਂ।
ਗਾਣੇ ਦੀਆਂ ਜੀ।
ਓਹੋ, ਤਿਆਰੀਆਂ ਤਾਂ ਮੁੱਕ ਗਈਆਂ ਹੁਣ ਹੈ। ਓਹੋ, ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ, ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ, ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ। ਕਿ ਜਿੰਦ ਮਾਹੀ ਦੇ ਚੱਲਿਓ, ਜੇ ਜਿੰਦ ਮਾਹੀ ਚੱਲਿਆ ਸਕੂਲ ਪੜਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ, ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਗਾਈਏ ਵੇ, ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ, ਤੇਰੇ ਮਿੱਠੜੇ ਲੱਗਦੇ ਬੋਲ। Thank you, thank you ਜੀ। ਆ ਜਾਓ।
ਅ ਮੇਰੀ ਤਾਂ ਇਹੀ ਬੇਨਤੀ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀਗਾ ਕਿ ਜਦੋਂ ਆਪਾਂ ਬੱਚੇ ਨੂੰ ਸਕੂਲ ਛੱਡ ਕੇ ਆਉਂਦੇ ਸੀ ਤੇ ਉਹਨੂੰ ਇਹ ਕਹਿੰਦੇ ਸੀ, ਟੀਚਰ ਨੂੰ ਇਹ ਕਹਿੰਦੇ ਸੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦੇ। ਤੇ ਅੱਜ ਜੇ ਕੋਈ ਟੀਚਰ ਸਾਡੇ ਬੱਚੇ ਨੂੰ ਝਿੜਕਦਾ ਤਾਂ ਅਸੀਂ ਇਹ ਕਹਿੰਦੇ ਵੀ ਤੁਸੀਂ ਸਾਨੂੰ ਵੀ ਇਹਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ। ਇਹ ਸਿਸਟਮ ਹੈ ਜਿਹੜਾ ਬਦਲਣਾ ਪੈਣਾ। ਪਹਿਲਾਂ ਵਾਂਗੂ ਟੀਚਰਾਂ ਦੇ ਹੱਥ 'ਚ ਬੱਚੇ ਦੀ ਬਾਂਹ ਫੜਾ ਕੇ ਆਉਣ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਨਾ ਪੈਣਾ। ਫਿਲਮ ਤੁਹਾਨੂੰ ਬਹੁਤ ਵਧੀਆ ਸੁਨੇਹਾ ਦਿੰਦੀ ਆ, ਸੋ ਇੱਕ ਵਾਰੀ ਸਿਨੇਮੇ ਘਰਾਂ 'ਚ ਜਾ ਕੇ ਫਿਲਮ ਜ਼ਰੂਰ ਦੇਖਿਓ। ਬਹੁਤ ਬਹੁਤ ਧੰਨਵਾਦ ਜੀ।
Thank you ਜੀ। ਆ ਜਾਓ।
ਹਾਂਜੀ, ਮੈਨੂੰ ਮੈਨੂੰ ਲੱਗਦਾ ਸਾ- ਵੈਸੇ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਪੂਰੀਆਂ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਵੀ ਸੱਤ ਨੂੰ ਜਾਓ ਆਪਣੇ ਆਪਣੇ ਪਰਿਵਾਰਾਂ ਨਾਲ, ਨਿਆਣਿਆਂ ਨਾਲ ਤੇ movie ਦੇਖ ਕੇ ਆਓ। ਬਹੁਤ ਹੀ ਵਧੀਆ ਮੈਸੇਜ ਆ movie 'ਚ ਔਰ ਮੈਨੂੰ ਲੱਗਦਾ ਹਰ ਫੈਮਿਲੀ ਵਾਸਤੇ ਇਹ ਦੇਖਣਾ ਜ਼ਰੂਰੀ ਆ। ਧੰਨਵਾਦ ਜੀ, thank you.